ਸਾਰੇ ਉਦੋਂ ਇੱਥੇ ਅਵੇਲੇਬਲ ਸੀਗੇ ਜਦੋਂ ਵਿਕਰਮ ਸਿੰਘ ਮਜੀਠੀ ਆਇਆ ਸੀਗਾ ਉਹ ਕਿਰਾਏ ਦੀ ਕੋਠੀ ਤੇ ਰਹਿੰਦਾ ਸੀ ਹੁਣ ਕਿੱਥੋਂ ਉਹਦੇ ਕੋਲ ਇੰਨਾ ਪੈਸਾ ਆ ਗਿਆ ਕਿ ਚੰਡੀਗੜ੍ਹ ਦੇ ਵਿੱਚ ਵੀ ਆਪਣੀਆਂ ਉਹਨੇ ਕੁੱਟਕੀਆਂ ਪਾਲੀਆਂ ਦਿੱਲੀ ਦੇ ਵਿੱਚ ਐਨੇ ਸਾਡੇ ਜੀ ਇੱਕ ਚੇਅਰਮੈਨ ਨੇ ਐਕਸ ਚੇਅਰਮੈਨ ਬਲਵਿੰਦਰ ਸਿੰਘ ਮਟਰੀ ਉਹਨਾਂ ਦੇ 11 ਨਜਾਇਜ਼ ਪਰਚੇ ਕੀਤੇ ਆ ਜਿਨ੍ਹਾਂ 'ਚ ਇੱਕ ਦਿੱਲੀ ਦੋ ਫਿਰੋਜ਼ਪੁਰ ਇੱਕ ਫਾਜ਼ਿਲਕਾ 7 ਅੰਬਰ ਸਰ ਇਤੋਂ ਤੱਕ ਕਿ ਉਹਨਾਂ ਦੀ ਵਾਈਫ ਤੱਕ ਦੇ ਨਜ਼ਾਇਜ਼ ਪਰਚੇ ਕੀਤੇ ਆ ਕਿ 1% ਵੀ ਵਿਜੀਲੈਂਸ ਜੇ ਆਈ ਆ ਅਸਲੀਅਤ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਅੰਮ੍ਰਿਤਸਰੋਂ ਵੀ ਹੋਣੇ ਕਿਸੇ ਵਿਜੀਲੈਂਸ ਦੇ ਅਫਸਰ ਨੂੰ ਕਾਲ ਕਰ ਲਓ ਕਿਸੇ ਨੂੰ ਨਹੀਂ ਸੀਗਾ ਪਤਾ ਕਿ ਅਜੇ ਇਹਦੇ ਘਰ ਰੇਡ ਹੋਣੀ ਹੈ ਕਿ ਵਿਜੀਲੈਂਸ ਦੀ ਅੱਜ ਰੇਡ ਪਈ ਹੈ ਵਿਕਰਮਜੀਠੀਏ ਦੇ ਘਰੇ ਬਿਕਰਮ ਸਿੰਘ ਮਜੀਠੀਆ ਦੀ ਵਾਈਫ ਐਂਡ ਐਡਵੋਕੇਟ ਕਹਿ ਰਹੀ ਹੈ ਕਿ ਸਾਡੇ ਨਾਲ ਜਿੱਤਕਾ ਕੀਤਾ ਜਾ ਰਿਹਾ ਮੈਂ ਦੋ ਲਫ਼ਜ਼ਾਂ ਦੇ ਵਿੱਚ ਪਹਿਲਾਂ ਤੇ ਉਹਨਾਂ ਨੂੰ ਆ ਪੁੱਛੂੰਗਾ ਕਿ ਤਕਾ ਆਇਆ ਕਿ ਤਕਾ ਉਹ ਸੀਗਾ ਜਿਹੜਾ ਤੁਹਾਡੇ 10 ਸਾਲ ਦੇ ਟਿਨਿਓਰ ਚ ਹੋਇਆ ਜਿਹੜਾ ਤੁਹਾਡੇ ਨਾਲ ਨਹੀਂ ਸੀ ਚੱਲਦਾ ਜਿਹੜਾ ਵੀ ਤੁਹਾਡੇ ਨਾਲ ਨਹੀਂ ਸੀ ਚੱਲਦਾ ਉਹਦੇ ਤੇ ਫਾਜ਼ਲ ਕੇ ਫਿਰੋਜ਼ਪੁਰ ਦਿੱਲੀ ਕਦੀ ਬਠਿੰਡੇ ਕਦੀ ਕਿਤੇ ਪਰਚਾ ਹੋਇਆ ਹੁੰਦਾ ਸੀ ਤੇ ਚੰਗਾ ਭਲਾ ਜਿੰਮੀਦਾਰ 36 36 ਕਿੱਲੇ ਵਾਲਿਆਂ ਤੇ ਤੁਸੀਂ ਚੈਨ ਸਨੇਚਿੰਗ ਦੇ ਪਰਚੇ ਕਰਾਉਂਦੇ ਰਹੇ ਏ ਇਦਾਂ ਹੀ ਛੱਡੇ ਪਰਿਵਾਰ ਤੇ ਖੋਤੇ 14 ਤੋਂ ਪਰਚੇ 15 ਪਰਚੇ ਹੋਏ ਆ ਨਾਜਾਇਜ਼ ਮੈਂ ਖੁਦ ਨਾਜਾਇਜ਼ ਝੇਰ ਵੇਖੀ ਆ ਕਰੋ ਵੇ ਕਰ ਰਿਹਾ ਮਾ ਜੀ 6 ਸਾਡੇ 6 ਸਾਲ ਉਹ ਉਹ ਨਜਾਇਜ਼ ਆ ਜਾਂ ਅਨਜਾਇਜ਼ ਆ ਤੁਸੀਂ ਸਾਰੇ ਉਦੋਂ ਇੱਥੇ ਅਵੇਲੇਬਲ ਸੀਗੇ ਜਦੋਂ ਵਿਕਰਮ ਸਿੰਘ ਮਜੀਠੀ ਆਇਆ ਸੀਗਾ ਉਹ ਕਿਰਾਏ ਦੀ ਕੋਠੀ ਤੇ ਰਹਿੰਦਾ ਸੀਗਾ ਹੁਣ ਕਿੱਥੋਂ ਉਹਦੇ ਕੋਲ ਇੰਨਾ ਪੈਸਾ ਆ ਗਿਆ ਕਿ ਚੰਡੀਗੜ੍ਹ ਦੇ ਵਿੱਚ ਵੀ ਆਪਣੀਆਂ ਉਹਨੇ ਕੋਠੀਆਂ ਪਾਲੀਆਂ ਦਿੱਲੀ ਦੇ ਵਿੱਚ ਫਾਰਮ ਹਾਊਸ ਖਰੀਦੇ ਆ ਅਰਬਾ ਖਰਬਾਂ ਦੇ ਹੁਣ ਕਿੱਥੋਂ ਪੈਸਾ ਆ ਗਿਆ ਉਦੋਂ ਤੇ ਇਹਨੂੰ ਕਿਹੜੀ ਗੱਡੀ ਤੇ ਆਇਆ ਜਗ ਜਹਰਿਆ 15 ਦਿਨ ਬਾਅਦ ਇਹਦੇ ਪਤਾ ਨਹੀਂ ਤਾਏ ਦਾ ਬੇਟਾ ਸੀਗਾ ਕੌਣ ਸੀਗਾ 1.5 ਲੱਖ ਰੁਪਈਆ ਕਿ 2 ਲੱਖ ਰੁਪਈਆ ਇਹਨੂੰ ਮਹੀਨੇ 15 ਦਿਨਾਂ ਬਾਅਦ ਪੈਂਦਾ ਸੀ ਕਿ 20 ਦਿਨਾਂ ਬਾਅਦ ਐਨੇ ਸਾਡੇ ਜੀ ਇੱਕ ਚੇਅਰਮੈਨ ਨੇ ਐਕਸ ਚੇਅਰਮੈਨ ਬਲਵਿੰਦਰ ਸਿੰਘ ਮਟਰੀ ਉਹਨਾਂ ਦੇ 11 ਨਜਾਇਜ਼ ਪਰਚੇ ਕੀਤੇ ਆ ਜਿਨ੍ਹਾਂ ਚੋਂ ਇੱਕ ਦਿੱਲੀ ਬਲਵਿੰਦਰ ਸਿੰਘ ਹਾਂਜੀ 2 ਫਿਰੋਜ਼ਪੁਰ ਇੱਕ ਫਾਜ਼ਿਲ ਦਾ ਸਤੰਬਰ ਸਰ ਇਥੋਂ ਤੱਕ ਕਿ ਉਹਨਾਂ ਦੀ ਵਾਈਫ ਤੱਕ ਤੇ ਨਜਾਇਜ਼ ਪਰਚੇ ਕੀਤੇ ਆ ਕਿ ਮੇਰੇ ਵੱਲ ਆ ਜਾਓ ਨਹੀਂ ਤੇ ਮੈਂ ਤੁਹਾਡੇ ਤੇ ਪਰਚੇ ਹੋਰ ਕਰੂੰਗਾ ਉਹ ਹੋਣਾ ਪੁੱਛਣਾ ਚਾਹੀਦਾ ਮੈਨੂੰ ਸਾਡੇ ਬੀਬਾ ਜੀ ਜਿਹੜੇ ਐਮ ਐਲ ਏ ਨੇ ਬੀਬਾ ਅਗਨੀਵਕੌਰ ਉਹਦਾ ਦੇ ਹਲਕੇ ਲਈ ਕਦੀ ਬੋਲੇ ਨਹੀਂ ਅੱਜ ਉਹਨਾਂ ਨੂੰ ਨਜਾਇਜ਼ ਪਰਚਿਆਂ ਦਾ ਚੇਤਾ ਆਉਂਦਿਆ ਨਜਾਇਜ਼ ਕੋਈ ਨਹੀਂ ਆ ਤੁਹਾਨੂੰ ਹੀ ਸਾਰਿਆਂ ਨੂੰ ਪਤਾ ਵਾ ਜੱਗ ਨੂੰ ਪਤਾ ਵਾ ਸਾਰੇ ਵਰਲਡ ਨੂੰ ਪਤਾ ਵਾ ਕਿ ਇੱਥੇ ਕੋਈ ਨਾਜਾਇਜ਼ ਨਹੀਂ ਆ ਜੇ ਇਹਨੇ ਕੀਤਾ ਵਾ ਤੇ ਆ ਭੁਗਤ ਰਿਹਾ ਵਾ ਇੱਕ ਚੀਜ਼ ਦੱਸੋ 29 ਫੋਨ ਇਹਦੇ ਘਰੋਂ ਅੱਜ ਬਰਾਮਦ ਹੋਏ ਆ ਉਹ 29 ਫੋਨਾਂ ਦਾ ਆ ਕੀ ਕਰਦਾ ਸੀ ਤੁਹਾਡੇ ਕੋ ਕਿਸੇ ਕੋ ਵਿਖਾਓ ਕਿ 29 ਕੀ ਚਲੋ ਹੱਦ ਤੱਕ ਦੋ ਫੋਨ ਹੁੰਦੇ ਆ ਕਿ ਇੱਕ ਪਰਸਨਲ ਫੋਨ ਬੰਦਾਰਾ ਕ ਲੈਂਦਾ ਵਾ ਤੇ ਇੱਕ ਫੋਨ ਰੱਖਦਾ ਵਾ ਕਿ ਸਾਰਾ ਪਬਲਿਕ ਨਤੀਫੋਨਾਂ ਦਾ ਕੀ ਕੰਮ ਹੈ ਅੱਠ ਅੱਠ ਡੈਰੀਆਂ ਹਜੇ ਆ ਮੈਟਰ ਖੁੱਲਿਆ ਵਾ ਬਹੁਤ ਜਣੇ ਵਿੱਚ ਆਉਣੇ ਆ ਵੱਡੇ ਮਗਰਮਾ ਛਾਉਣੇ ਆ ਸਾਡੀ ਦੇ ਹੁਣ ਅਸੀਂ ਵੀ ਉਦੋਂ ਦੇ ਇਤੋਂ ਮੇਰੇ ਹਿਸਾਬ ਨਾਲ ਤਿੰਨ ਪੀੜੀਆਂ ਪਹਿਲਾਂ ਦੇ ਅਸੀਂ ਪੋਲਿਟਿਕਸ ਤੇ ਆ ਤੇ ਸਾਡੀ ਜੋ ਸਾਡੀ ਜੱਦੀ ਜਾਇਦਾਦ ਸੀਗੀ ਉਹ ਹੀ ਆ ਅੱਜ ਵੀ ਵੇਖ ਸਕਦੇ ਜੇ ਜਾ ਕੇ ਇੱਕ ਫਲੋਰ ਦਾ ਘਰ ਆ ਉਦਾਂ ਦਾ ਉਦਾਂ ਹੀ ਆ ਕੋਈ ਅਸੀਂ ਠੱਗੀ ਮਾਰ ਕੇ ਕੋਈ ਮੈਲ ਨਹੀਂ ਛੱਤਿਆ ਕੋਈ ਕੁਛ ਨਹੀਂ ਛੱਤਿਆ ਜ਼ਮੀਨ ਆਪਣੀ ਆ ਹਾਂ ਐਨੇ ਬਹੁਤ ਕੋਸ਼ਿਸ਼ ਕੀਤੀ ਸਾਡੇ ਕੋਈ 10 ਸਾਲ ਕੰਮ ਨਹੀਂ ਚੱਲਣ ਦਿੱਤੇ ਪਰ ਗੁਰੂ ਮਹਾਰਾਜ ਜਦੋਂ ਨਾਲ ਖੜਦਾ ਵਾ ਸਾਨੂੰ ਜ਼ਮੀਨ ਵੇਚਣ ਦੀ ਲੋੜ ਨਹੀਂ ਪਈ ਇਨੂੰ ਤੁਹਾਡੇ ਮਾਧਿਅਮ ਰਹੀਂ ਮੈਂ ਇਹਨੂੰ ਲਾ ਲੋ ਬੀਬਾ ਜੀ ਨੂੰ ਜਾਂ ਇਹਦੇ ਐਡਵੋਕੇਟ ਸਾਹਿਬ ਨੂੰ ਐਨਾ ਪੁੱਛਣਾ ਚਾਹੁੰਦਾ ਕਿ ਤੱਕਾ ਇਹਦੇ ਵਿੱਚ 1% ਮੈਨੂੰ ਦੱਸ ਦੇਣ ਕਿ ਕਾਹਦਾ ਤੱਕਾ ਆ 1% ਵੀ ਵਿਜੀਲੈਂਸ ਦੇ ਆਈ ਆ ਅਸਲੀਅਤ ਦੇ ਵਿੱਚ ਤੁਹਾਨੂੰ ਪਤਾ ਆ ਕਿ ਅੰਬਰ ਸਰੋਂ ਵੀ ਹੋਣੇ ਕਿਸੇ ਵਿਜੀਲੈਂਸ ਦੇ ਅਫਸਰ ਨੂੰ ਕਾਲ ਕਰ ਲਓ ਕਿਸੇ ਨੂੰ ਨਹੀਂ ਸੀ ਪਤਾ ਕਿ ਅੱਜ ਇਹਦੇ ਘਰ ਰੇਡ ਹੋਣੀ ਹੈ ਆ ਸਾਰਾ ਕੁਝ ਸੈਂਟਰ ਦੇ ਪਾਲਿਸੀ ਦੇ ਅੰਡਰ ਚੰਡੀਗੜ੍ਹੋਂ ਹੋਇਆ ਹ ਹੁਣ ਜਿਹੜੇ ਬਹੁਤ ਆਪਣੇ ਆਪ ਨੂੰ ਕਹਿੰਦੇ ਅਸੀਂ ਸੱਚੇ ਆ ਕਾਂਗਰਸ ਦੇ ਲੀਡਰ ਜਾਂ ਭਾਜਪਾ ਦੇ ਲੀਡਰ ਹੁਣ ਕਿਉਂ ਬੈਕ ਕਰਦੇ ਆ ਜੀ ਇਹਨੂੰ ਉਹਦਾ ਇਹਨੂੰ ਕਹਿੰਦੇ ਆ ਸਾਡਾ ਤੇ ਮਜੀਠਾ ਬਦਨਾਮ ਕਰਤਾ ਮਜੀਠਾ ਨਾਮ ਹੁੰਦਾ ਹੀ ਕੀ ਮਜੀਠਾ ਜਾਂ ਮਜੀਠਿਆ ਕਹਿੰਦੇ ਹੀ ਹੁਣ ਅੱਜ ਦੀ ਡੇਟ ਤੇ ਚਿੱਟਾ ਕਹਿਣ ਲੱਗੇ ਕਿਹਦੇ ਕਰਕੇ ਕਹਿੰਦੇ ਆ ਵਿਕਰਮ ਚਿੱਟਾ ਆ ਕਹਿੰਦੇ ਆ ਨਾ ਤੇ ਉਹਨਾਂ ਜੀ ਵਿਕਰਮ ਚਿੱਟਾ ਜਿਹੜਾ ਜੀ ਆਪਣੇ ਕਾਂਗਰਸ ਦਾ ਪ੍ਰਧਾਨ ਆ ਭਾਜਪਾ ਦਾ ਪ੍ਰਧਾਨ ਉਹ ਚੋਗਣੀ ਜਿਹੜੇ ਇਹਨਾਂ ਦੇ ਸੀਨੀਅਰ ਲੀਡਰ ਨੇ ਉਹ ਜਾ ਕੇ ਧੰਨੇ ਲਾਉਂਦੇ ਹੁੰਦੇ ਕਿ ਬਿਗਰਮ ਚਿਟਾ ਵੇਚਦਾ ਜਦੋਂ ਆ ਅੱਡ ਹੋਏ ਆ ਨਿਮਤਕ ਅੱਡ ਨਹੀਂ ਉਦੋਂ ਤੱਕ ਰੱਬ ਸੀਗਾ ਉਹ ਪ੍ਰਤਾਪ ਸਿੰਘ ਬਾਜਵੇ ਹਣੀ ਐਲੋਪੀ ਨੇ ਉਹਨਾਂ ਨੇ ਅੱਜ ਤੱਕ ਡਰੱਗ ਦੇ ਐਨੇ ਮੁੱਦੇ ਹੋਏ ਆ ਕਿਹੜੀ ਸਰਕਾਰ ਨੇ ਅੱਜ ਤੱਕ ਡਰੱਗ ਦਾ ਮੁੱਦਾ ਹਜੇ ਤੱਕ ਸੌਟ ਆਊਟ ਕੀਤਾ ਵਾ ਜੇ ਕਿਸੇ ਸਰਕਾਰ ਨੇ ਸ਼ੁਰੂ ਕੀਤਾ ਤੇ ਇਹਨਾਂ ਨੂੰ ਉੱਥੇ ਵੀ ਪ੍ਰੋਬਲਮ ਆ ਗਈ ਇੱਕ ਸਾਡੇ ਹਲਕੇ 'ਚ ਕੇਸ ਹੋਇਆ ਜੀ ਪਰਸੋਂ ਡਾਕਟਰ ਸੁਖਮਨ ਕਲੀਨਿਕ ਆ ਰਾਮਦੌਲੀ ਮੁਸਲਮਾਨਾ ਉਹਦੇ ਤੇ ਗੋਲੀਆਂ ਚੱਲੀਆਂ ਇਹਨਾਂ ਨੇ ਉੱਤੇ ਵੀ ਪੋਲਿਟਿਕਸ ਕੀਤੀ ਜਦ ਕੀ ਉਹਦੇ ਨਾਲ ਖੜਨ ਦੇ ਬਜਾਏ ਮੈਂ ਤੇ ਗਿਆ ਵਾਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਚਾਹੇ ਪੁਲਿਸ ਬਿਜ਼ੀ ਸੀਗੀ ਉਸੇ ਵਾਲੇ ਜਾ ਕੇ ਉਹਨੂੰ ਮੌਕੇ ਤੇ ਗਨਮੈਨ ਪ੍ਰੋਵਾਈਡ ਕਰਵਾ ਕੇ ਆਏ ਆ ਉਹ ਕਿ ਅਗਲਾ ਸੇਫ ਰਵੇ ਉਹਦੀ ਫੈਮਿਲੀ ਆ ਆ ਕਹਦੇ ਗਨਮੈਨ ਮੰਗਦਾ ਵਾ ਆ ਵੇਖੋ ਨਾਜਾਇਜ਼ ਪਰਚੇ ਕਰਾਏ ਮੇਰੇ ਤੇ ਤੁਹਾਨੂੰ ਇਹਦੀਆਂ ਮੈਂ ਕਾਪੀਜ਼ ਕਰੂੰਗਾ ਪ੍ਰੋਵਾਈਡ ਮੇਰੇ ਤੇ ਭਾਜੀ ਤੁਸੀਂ ਅੱਜ ਪ੍ਰੈਸ ਕਵਰਸ ਕਰਦੇ ਹੋ ਜਿਹੜਾ ਨਿਆ ਪਰਚੇ ਹੋਏ ਸੀ ਉਹ ਤੋਂ ਪ੍ਰੈਸ ਪੱਤਰਕਾਰਾਂ ਕੋਲ ਤੁਸੀਂ ਗੇ ਸੀ ਕਿ ਪੱਕਾ ਤੁਸਾਂ ਮਿਲਦੇ ਹੋ ਹਾਂ ਵਿਤੀ ਜਦੋਂ ਜਦੋਂ ਸਾਡੇ ਤੇ ਨਜਾਇਜ਼ ਪਰਚੇ ਹੋਏ ਸੀਗੇ ਨਾ ਪ੍ਰੈਸ ਕਾਨਫਰੈਂਸ ਕੀਤੀ ਅਸੀਂ ਪ੍ਰੈਸ ਨੂੰ ਵੀ ਸੱਦਿਆ ਸੀਗਾ ਘਰੇ ਸਾਡੇ ਆਣੀ ਹੀ ਪਤਾ ਹੁੰਦਾ ਕਿ ਘਰ ਦੇ ਦਿਨੇ ਹੀ ਹੈ ਰਾਤ ਮੇਰੇ ਦਾਦਾ ਜੀ ਬਿਮਾਰ ਸੀਗੇ ਤੇ ਉਹਨਾਂ ਦੀ ਡੈਥ ਤੱਕ ਇਹਨਾਂ ਦੇ ਕਰਕੇ ਹੋਈ ਸੀ ਨਜਾਇਜ਼ ਟਾਈਮਾਂ ਤੇ ਰੇਡ ਰਾਤ ਦੇ 2:30 ਵਜੇ ਕੌਣ ਰੇਡ ਕਰਦਾ ਪਤਾ ਦਿੱਤਾ ਜੀ ਤੇ ਬੰਤਾਈ ਜੀ ਦੇ ਚਾਚਾ ਜੀ ਨੇ ਡੇਢ ਲਾ ਲਈ ਉਹ ਨਹੀਂ ਗੇਰ ਨਾਲ ਨਹੀਂ ਕੀ ਨਾ ਬਣ ਗਿਓ ਵੇਖੋ ਜੀ ਮੈਂ ਕਿਸੇ ਦੀ ਮੈਂ ਗਰੰਟੀ ਨਹੀਂ ਲੈਂਦਾ ਮੈਂ ਗਰੰਟੀ ਲੈ ਸਕਦਾ ਆਪਣੀ ਆਪਣੇ ਬਲੱਡ ਦੀ ਠੀਕ ਹੈ ਕਿਨੇ ਬੱਚੇ ਹੋ ਚੁੱਕੇ ਤੁਹਾਡੇ ਦੇ ਕਾਦੇ ਕਾਦੇ ਬੱਚੇ ਪਾਏ ਮੇਰੇ ਤੇ ਜੀ ਜਿਹੜਾ ਨਜਾਇਜ਼ ਪਰਚਾ ਹੋਇਆ ਸੀਗਾ ਬਿਲਕੁਲ ਉਦਾਂ ਮੇਰੇ ਤੇ ਦੋ ਹੋਏ ਆ ਦੋਵੇਂ ਨਜਾਇਜ਼ ਹੋਏ ਆ 307 ਦਾ ਜਿੱਥੇ ਕੀ ਜਗ ਜਾਇਰ 45 ਜਾਣਿਆ ਤੇ ਪਰਚਾ ਹੋਇਆ ਸੀ 45 ਚੋਂ 44 ਹੁਣ ਤੱਕ ਬਰੀ ਹੋ ਗਏ ਆ ਮੈਂ ਨਹੀਂ ਸੀ ਹੋਇਆ ਕਿਉਂਕਿ ਮੈਂ ਉਦੋਂ ਪੇਸ਼ ਨਹੀਂ ਹੋਇਆ ਉਦੋਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਜਦ ਕੀ ਅੱਜ ਤੱਕ ਮੇਰੇ ਬਾਰੇ ਮੇਰੀ ਫੈਮਲੀ ਬਾਰੇ ਤੁਸੀਂ ਕਦੀ ਨਹੀਂ ਸੁਣਿਆ ਹੋਊਗਾ ਕਿ ਅਸੀਂ OBC SC ਜਨਰਲ ਜਾਂ ਕਿਸੇ ਵੀ ਤਰੀਕੇ ਦਾ ਮਾਈਨੋਰਟੀ ਜਾਂ ਕੁਝ ਵੀ ਕਿਸੇ ਨੂੰ ਸੋਚਿਆ ਹੋਵੇ ਮੈਂ ਜੀ ਖੁਦ ਸਾਡੇ ਭੈਣ ਕਹੀਦਾ ਸੀਗਾ ਬਣੇ ਹੀ ਮੇਰੇ ਦਾਦਾ ਜੀ ਦੀ ਭੈਣ ਸਾਡੇ ਘਰ ਕੰਮ ਕਰਦੇ ਤਾਇਆ ਜੀ ਦਾ ਜਨਮ ਉਹਨਾਂ ਦੇ ਘਰੇ ਹੋਇਆ ਪਾਪਾ ਦਾ ਸਾਡਾ ਸਾਰਿਆਂ ਦਾ ਮੈਨੂੰ ਪੂਰਾ ਨਹੀਂ ਦੱਸਣਾ ਆਉਂਦਾ 나ੜੂ ਦਾ ਕੀ ਕਰਦੇ ਹੁੰਦੇ ਆ ਉਦੋਂ ਮੈਂ ਉਹਨਾਂ ਨਾਲ ਉਹਨਾਂ ਦੇ ਘਰ ਜਾ ਕੇ ਹੁੰਦਾ ਰਿਹਾ ਉਹ ਮੇਰਾ ਮਕਸਦ ਹੀ ਤੁਹਾਡਾ ਤਾਂ ਸੂਕਾ ਪਹੁੰਚ ਪ੍ਰੈਸ ਕਾਨਫਰੈਂਸ ਦਾ ਮੇਨ ਮਕਸਦ ਇਹ ਆ ਕਿ ਆ ਜਿਹੜਾ ਕਹਿ ਰਹੇ ਆ ਨਜਾਇਜ਼ ਪਰਚੇ ਹੋ ਰਹੇ ਆ ਆ ਨਜਾਇਜ਼ ਪਰਚਿਆਂ ਦੀ ਮੇਰੇ ਕੋਲ ਕਾਪੀ ਆ 45 ਜਾਣੇ ਦੇ ਨਜਾਇਜ਼ ਪਰਚਾ ਹੋਇਆ ਤੇ 44 ਹੁਣ ਤੱਕ ਬਰੀ ਹੋ ਗਏ ਮੈਂ ਇਕੱਲਾ ਰਹਿ ਗਿਆ ਮੇਰੀ 8 ਤਰੀਕ ਹੈ ਅੱਜ ਬਾਰ ਫਿਰ ਆ ਸਿਕਿਉਰਿਟੀ ਦੀ ਇਹਦੀ ਗੱਲ ਕਿ ਮੈਨੂੰ ਸਿਕਿਉਰਿਟੀ ਚਾਹੀਦੀ ਆ ਮੈਨੂੰ ਜੀ ਖਤਰਾ ਇਹਨੂੰ ਕਾਦਾ ਖਤਰਾ ਵਾ ਗੈਂਗਸਟਰ ਤੇ ਪਾਲੇ ਇੰਨੇ ਇਹਦੀ ਇਲੈਕਸ਼ਨ ਚ ਆ ਕੇ ਹੁਣ ਜੈਪਾਲ ਨਹੀਂ ਰਿਹਾ ਜੈਪਾਲ ਇਹਦੀ ਇਲੈਕਸ਼ਨਾਂ ਚ ਇੱਥੇ ਨਹੀਂ ਰਹਿੰਦਾ ਰਿਹਾ ਚਵੰਡੇ ਆ ਮੇਰੀ ਗੱਡੀ ਤੇ ਆ ਜੀ ਅਟੈਕ ਹੋਇਆ ਸੀਗਾ ਗੋਲੀ ਚੱਲੀ ਸੀ 307 ਦਾ ਪਰਚਾ ਸੀਗਾ ਬਾਅਦ ਚ ਹੋਇਆ ਇਹ ਨਾਜਾਇਜ਼ ਅਸਲੇ ਦਾ ਹੋਇਆ ਆ ਮੈਨੂੰ ਉਮਾਨ ਤੇ ਪਾਕਿਸਤਾਨ ਤੋਂ ਨਜਾਇਜ਼ ਕਾਲਾਂ ਥ੍ਰੈਟ ਕਾਲਸ ਆ ਕੇ ਕਿ ਤੈਨੂੰ ਤੇ ਤੇਰੇ ਪਿਓ ਨੂੰ ਸੋਦਾ ਲਾਉਣਾ ਵਾ ਕਿ ਪਹਿਲਾਂ ਤੇ ਬਚ ਗਏ ਜੇ ਪੁੱਤ ਉਹ ਰਿਕਾਰਡਿੰਗ ਵੀ ਪਈ ਆ ਉਹ ਵੀ ਮੈਂ ਤੁਹਾਨੂੰ ਪ੍ਰੋਵਾਈਡ ਕਰ ਦੂੰਗਾ ਬਾਕੀ ਪੇਪਰਸ ਵੀ ਪ੍ਰੋਵਾਈਡ ਕਰ ਦੂੰਗਾ ਆ ਪੁਲਿਸ ਦੀ ਰਿਪੋਰਟ ਐ ਜਿਨ੍ਹਾਂ ਨੇ ਅਪਰੂਵ ਕੀਤਾ ਥਾਣਾ ਮਜੀਠਾ ਜਿਨ੍ਹਾਂ ਨੇ ਅਪਰੂਵ ਕੀਤਾ ਵਾ ਇਹ ਆ ਮੈਨੂੰ ਥ੍ਰੈਟ ਕਾਲਸ ਆਈਆਂ ਉਹਨਾਂ ਚੋਂ ਇੱਕ ਬੰਦਾ ਜੇਲ੍ਹ 'ਚ ਵੀ ਸੀਗਾ ਸਾਰਾ ਕੁਝ ਆ ਮੈਂ ਤੁਹਾਨੂੰ ਸਾਰੀਆਂ ਕਾਪੀਜ਼ ਪ੍ਰੋਵਾਈਡ ਕਰੂੰਗਾ ਅਭੀ ਐਸਐਚਓ ਸਾਹਿਬ ਜੀ ਇੱਥੇ ਵੀ ਸਟੈਂਪ ਹੈ ਤੇ ਸਾਈਨ ਆ ਜੀ ਜਦੋਂ ਗੋਲੀ ਚੱਲੀ ਆ ਆ ਗੋਲੀ ਚਲਾ ਕੇ ਭੱਜੇ ਆ ਕੈਮਰੇ ਦੇ ਵਿੱਚ ਆ ਇਹ ਆ ਸਾਰੀਆਂ ਉਹ ਖਬਰਾਂ ਜਦੋਂ ਗੋਲੀ ਚੱਲੀ ਆ ਐਸਪੀ ਸਾਹਿਬ ਆਏ ਸੀਗੇ ਸਾਡੇ ਘਰੇ ਆ ਸਾਡੇ ਘਰੇ ਐਸਪੀ ਸਾਹਿਬ ਆਏ ਸੀਗੇ ਠੀਕ ਹੈ ਜੀ ਆ ਸਾਰੀਆਂ ਮੈਂ ਉਦੋਂ ਅਸੀਂ ਜੀ ਕਾਂਗਰਸ ਪਾਰਟੀ ਨਾਲ ਠੀਕ ਹੈ ਅਸੀਂ ਕਾਂਗਰਸ ਪਾਰਟੀ ਨਾਲ ਸੀਗੇ ਅ ਸਾਰੀਆਂ ਮੈਂ ਤੁਹਾਨੂੰ ਕਾਪੀਜ਼ ਪ੍ਰੋਵਾਈਡ ਕਰੂੰਗਾ ਜਿੰਨੀਆਂ ਵੀ ਮੇਰੇ ਕੋਲ ਹੈਗੀਆਂ ਇਹਨੂੰ ਕਹਾਦਾ ਥ੍ਰੈਟ ਐ ਗੈਂਗਸਟਰ ਆ ਪਾਲੇ ਨਾਜਾਇਜ਼ ਅਸਲੇ ਆ ਰੱਖੇ ਸਾਰਾ ਕੁਝ ਆ ਕਰੇ ਤੇ ਥ੍ਰੈਟ ਇਹਨੂੰ ਆ ਹੁਣ ਮੈਂ ਆਇਆ ਮੇਰੇ ਨਾਲ ਇੱਕ ਵੀ ਗਨਮੈਨ ਆਇਆ ਜੀ ਦੱਸ ਦੋ ਥੱਲੇ ਤੱਕ ਚੈੱਕ ਕਰੋ ਮੈਂ ਇੱਥੇ ਬੈਠਾ ਮੇਰੀ ਗੱਡੀ ਦੀ ਚਾਬੀ ਥੱਲੇ ਉਹਨਾਂ ਕੋ ਪਈ ਆ ਰਿਸੈਪਸ਼ਨ ਤੇ ਕਿ ਇੱਕ ਵੀ ਗਰਮੈਂਟ ਆਇਆ ਹੋਵੇ ਥ੍ਰੈਟ ਉਹਨੂੰ ਹੁੰਦਾ ਜਿੰਨੇ ਨਜਾਇਜ਼ ਕੀਤੀ ਹੋਵੇ ਕਿਸੇ ਨੇ ਮਿਰਤੇ ਅਟੈਕ ਕਰਾਇਆ ਤੇ ਉਹ ਮੈਂ ਸ਼ਹਿਰ ਆਮ ਕਹਿਣਾ ਕਿ ਇਹਨੂੰ ਸਾਡੇ ਤੋਂ ਆਹ ਪ੍ਰੋਬਲਮ ਹੈ ਕਿ ਇਹਨੂੰ ਹੋਰ ਕਿਸੇ ਨੂੰ ਕਿਸੇ ਤੋਂ ਨਹੀਂ ਆ ਸਾਨੂੰ ਇਹਨੇ ਬੜੇ ਆਫਰ ਦਿੱਤੇ ਆ ਭਾਵੇਂ ਕਿਸੇ ਵੀ ਤਰੀਕੇ ਨਾਲ ਕਿ ਸਾਡੇ ਨਾਲ ਜੁਆਇਨ ਕਰ ਲਓ ਆ ਕਰਦਾ ਗਿਆ ਕਰਦਾਂਗੇ ਜੇ ਨਹੀਂ ਕਰਦੇ ਤੇ ਤੁਹਾਨੂੰ ਆ ਵਿਖਾ ਦਾਂਗੇ ਮਤਲਬ ਜੇਲਾ ਤੋਂ ਇਲਾਵਾ ਵੀ ਬੜਾ ਕੁਝ ਅਸੀਂ ਨਹੀਂ ਕੀਤਾ ਖਾਨਦਾਨੀ ਲੋਕ ਸੀਗੇ ਖਾਨਦਾਨੀ ਹੈਗੇ ਆ ਖਾਨਦਾਨੀ ਰਵਾਂਗੇ ਬਾਕੀ ਆ ਇਹ ਕਿ ਬਿਲਕੁਲ ਜੋ ਇਹਦੀ ਵਾਈਫ ਜਾਂ ਇਹਦਾ ਐਡਵੋਕੇਟ ਕੋਈ ਵੀ ਚੀਜ਼ ਜੋ ਵੀ ਆ ਮੈਂ ਤਤਾਂ ਦੇ ਆਧਾਰ ਤੇ ਗੱਲ ਕਰ ਰਿਹਾ ਹਾਂ ਮੈਂ ਠੀਕ ਹੈ ਕਿਸੇ ਵੀ ਚੀਜ਼ ਦੀ ਕਰਨੀ ਹੋਵੇ ਵੈਸ ਐਨੀ ਟਾਈਮ ਮੈਨਾਂ ਕਰ ਸਕਦੇ ਆ ਨਹੀਂ ਤੇ ਅਜ ਤੱਕ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਲੀਡਰ ਨੂੰ ਆਪਣੇ ਘਰੇ ਉਹ ਜਿਹੇ ਵੀ ਡਿਵਾਈਸ ਰੱਖਣੇ ਪੈਣ ਜਿਹੜੇ ਦੂਜਿਆਂ ਦੇ ਫੋਨ ਟੈਪਿੰਗ ਕਰਨੇ ਆ ਦੂਜਿਆਂ ਦੀ ਕੋਈ ਸੀਕ੍ਰੀਟ ਗੱਲ ਸੁਣ ਸਕਣ ਹਰ ਇਲੈਕਸ਼ਨ 'ਚ ਐਦੇ ਕੋ ਪਤਾ ਨਹੀਂ ਕਿ ਐਵੇਂ ਵੀਡੀਓ ਆ ਜਾਂਦੀ ਜੀ ਕਿਸੇ ਨਾ ਕਿਸੇ ਦੇ ਹਸਬੰਡ ਵਾਈਫ ਦੀ ਜਾਂ ਕੋਈ ਨਾ ਕੋਈ ਮੈਂ ਜੈ ਸਰ ਗਾਂਧੀ ਰਾਜ ਮੁੰਦੇ ਰੰਦੇ ਮਤਲਬ ਦਿੱਤੀ ਕਿ ਕਰਦਾ ਉਹ ਇਹ ਮੀਟਿੰਗ ਤੁਮਾਰਾ ਦੇ ਦੇਖੋ ਜੀ ਸਰਕਾਰ ਦੇ ਖਿਲਾਫ ਬੋਲਣ ਦਾ ਅਸਲ ਮੇਨ ਰਾਈਟ ਤੇ ਹੁੰਦਾ ਐਲੋਪੀ ਸਾਹਿਬ ਦਾ ਤੇ ਐਲੋਪੀ ਸਾਹਿਬ ਨੇ ਹਜੇ ਤੱਕ ਬੋਲਿਆ ਤੇ ਕੁਛ ਨਹੀਂ ਆ ਵਾਕ ਮੇਰੇ ਹਿਸਾਬ ਨਾਲ ਸਭ ਤੋਂ ਵੱਧ ਵਿਧਾਨ ਸਭਾ ਦੇ ਵਿੱਚ ਵਾਕ ਵਾਕ ਆਊਟ ਨਹੀਂ ਵਾਕ ਆਊਟ ਤੇ ਕਰਦੇ ਕਰਦੇ ਆ ਵਾਕ ਵੀ ਸਭ ਤੋਂ ਵੱਧ ਵਿਧਾਨ ਸਭਾ 'ਚ ਉਹਨਾਂ ਹੀ ਕੀਤੀ ਆ ਉਹਨਾਂ ਕੋਈ ਮੁੱਦਾ ਅੱਜ ਤੱਕ ਜਿੰਨੇ ਅੱਜ ਤੱਕ ਪੰਜਾਬ ਦੇ ਮੁੱਦੇ ਸੀਗੇ ਉਹਨਾਂ ਇੱਕ ਵੀ ਰਾਈਜ਼ ਹੁੰਦਿੱਤਾ ਇੱਕ ਮੁੱਦਾ ਵੀ ਰੇਜ਼ ਨਹੀਂ ਹੋਇਆ ਉਹਨਾਂ ਨੇ ਸਿੰਪਲ ਕੋਈ ਚੀਜ਼ ਕਦੀ ਵਾਕ ਆਊਟ ਕਰਦੇ ਰਹੇ ਆ ਕਦੀ ਕੋਈ ਮੁੱਦਾ ਹੁੰਦਾ ਰਿਹਾ ਵਾ ਹੁਣ ਸਾਡੇ ਹਲਕੇ ਤੇ ਦੀ ਅਲਕੋਹਲ ਨਾਲ ਕਿੰਨੀਆਂ ਡੈਥਸ ਹੋਈਆਂ ਸਾਰੇ ਸਾਰੇ ਜਿੰਨੇ ਮੇਨ ਮੁਖ ਸੀਗੇ ਉਹ ਵਿਕਰਮ ਮਜੀਠੀਏ ਦੇ ਸੀਗੇ ਕੋਈ ਭੰਗਵਾ ਪਿੰਡ ਦਾ ਕੋਈ ਸੋਈਆਂ ਪਿੰਡ ਦਾ ਕੋਈ ਆਪਣੇ 3A ਵਾਲ ਦਾ ਪਰ ਜਿਹੜੀ ਮਜੀਠੀ ਦਾ ਇਹ ਇੰਨਾ ਜਦੋਂ ਕਿਦਾ ਕਾਰੋਬਾਰ ਚੱਲਉਂਦੇ ਨੇ ਢਾੜੀ ਸਰਕਾਰ ਤੇ ਢਾੜੀ ਸਰਕਾਰ ਅਸੀਂ ਜੀ ਸਾਰਿਆਂ ਨੂੰ ਕਹਿੰਦੇ ਰਹੇ ਆ ਵੇਖੋ ਮੈਂ ਤਿੰਨ ਚੀਜ਼ਾਂ ਜਾਣਦਾ ਵਾਂ ਜਿਹੜੀਆਂ ਆਪਾਂ ਨੂੰ ਚੇਂਜ ਕਰਨੀਆਂ ਪੈਣੀਆਂ ਸਰਕਾਰ ਦੀਆਂ ਪਾਲਿਸੀਆਂ ਇੱਕ ਕਿ ਜੇ ਕਿਸੇ ਕੋਲੋਂ ਥੋੜਾ ਜਿਹਾ ਫੜਿਆ ਜਾਂਦਾ ਨਾ ਉਹ ਦੀ ਆ ਜਾਂਦਾ ਹਫਤੇ ਬਾਅਦ ਬਾਰ ਥੋੜਾ ਜਿਹਾ ਫੜਿਆ ਜਾਂਦਾ ਸਾਨੂੰ ਰੂਲ ਬਣਾਉਣਾ ਪੈਣਾ ਵਾ ਕਿ ਘਟੋ ਘਟੋ 6 ਮਹੀਨੇ ਅੰਦਰ ਲਾ ਕੇ ਆਵੇ ਜਿੰਨਾ ਮਾਵਾਂ ਦੇ ਪੁੱਤ ਜਾਂਦੇ ਆ ਉਹਨਾਂ ਨੂੰ ਪਤਾ ਲੱਗਦਾ ਵਾ ਜਾਂ ਜਾਂ ਜਿੰਨਾਂ ਦੇ ਪਿਓ ਜਾਂਦੇ ਆ ਇਹੋ ਇਹੋ ਜਿਹੇ ਪਰਿਵਾਰ ਵੀ ਅਸੀਂ ਦੇਖੇ ਹੀ ਪਰ ਗੇ ਤਾਂ ਤੁਹਾਡੀ ਸਰਕਾਰ ਚ ਹੀ ਹੈ ਨਾ ਮੈਂ ਮੰਨਦਾ ਜੀ ਸਾਡੀ ਸਰਕਾਰ ਚ ਗਏ ਆ ਪਰ ਮੈਂ ਤੁਹਾਨੂੰ ਆ ਵੀ ਕਹਿ ਰਿਹਾ ਵਾਂ ਕਿ ਉਹਦੇ ਵਿੱਚ ਪਾਲਿਸੀਜ਼ ਚੇਂਜ ਕਰਨੀਆਂ ਪੈਣੀਆਂ ਵਾ ਕਿਉਂਕਿ ਪਾਲਿਸੀਜ਼ ਹਜੇ ਤੱਕ ਜੋ ਗਵਰਨਮੈਂਟ ਆਫ ਇੰਡੀਆ ਦੀਆਂ ਪਾਲਿਸੀਆਂ ਆ ਜਾਂ ਪੰਜਾਬ ਸਰਕਾਰ ਦੀਆਂ ਵੀ ਲਾ ਲਓ ਕਿ ਸਾਨੂੰ ਆ ਚੀਜ਼ਾਂ ਚੇਂਜ ਕਰਨੀਆਂ ਪੈਣੀਆਂ ਵਾ ਕਿ ਜੇ ਥੋੜਾ ਵੀ ਫੜਿਆ ਜਾਂਦਾ ਵਾ ਸਾਨੂੰ ਉਹਨਾਂ ਨੂੰ ਅੰਦਰ ਐਟਲੀ 6 ਮਹੀਨੇ ਲਈ ਭੇਜਣਾ ਪੈਣਾ ਹੁਣ ਪਰਸੋਂ ਅਸੀਂ ਗਏ ਜੀ ਸਾਡੇ ਐਸ ਐਚਓ ਨਜਾਇਜ਼ ਕਰਨ ਲੱਗੇ ਸੀਗੇ ਕਿ ਕਿਸੇ ਦੇ ਨਾਲ ਵੇਚਣ ਵਾਲੇ ਦੇ ਕਹਿਣ ਤੇ ਕਰਨ ਵਾਲਿਆਂ ਦੇ ਪਰਚਾ ਕਰਨ ਲੱਗੇ ਜਿਹੜੇ ਨਸ਼ਾ ਕਰਦੇ ਸੀਗੇ ਮੈਂ ਆਪ ਜਾ ਕੇ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਪਰਚੀਆਂ ਪਈਆਂ ਵਾਂ ਉਹਨਾਂ ਨੂੰ ਭਰਤੀ ਕਰਾਇਆ ਜਿਹੜਾ ਵੇਚਦਾ ਸੀਗਾ ਉੱਤੇ ਕਾਰਵਾਈ ਨਹੀਂ ਹੋਈ ਫਿਰ ਮੈਂ ਉਹ ਅਫੀਸਰ ਚੇਂਜ ਵੀ ਕਰਵਾਇਆ ਤੁਸੀਂ ਪਤਾ ਕਰ ਸਕਦੇ ਹੋ ਜਾ ਕੇ ਮਜੀਠੇ ਹਲਕੇ ਦੇ ਕਿਹੜੇ ਕਿਹੜੇ ਅਫੀਸਰ ਚੇਂਜ ਹੋਏ ਪਿਛਲੇ 3 ਦਿਨਾਂ ਦੇ ਦੋ ਅਫੀਸਰ ਚੇਂਜ ਹੋਏ ਸਰਕਾਰ ਉਹਨਾਂ ਵਾਲੇ ਕਿੰਨਾ ਨਸ਼ਾ ਘਟਾਇਆ ਮਜੀਠੇ ਦੇ ਆਪ ਬਾਤ ਮਜੀਠੇ ਦੇ ਵਿੱਚ ਜਿਹੜੀ ਗੱਲ ਐ ਕਿ ਹੁਣ ਤੱਕ 400 ਤੋਂ ਵੱਧ ਅਰੈਸਟ ਹੋ ਚੁਕੇ ਆ ਵੇਚਣ ਵਾਲੇ ਚਾਹੇ ਛੋਟੇ ਲੈਵਲ ਦਾ ਹੋਵੇ ਚਾਹੇ ਵੱਡੇ ਲੈਵਲ ਦਾ ਹੋਵੇ ਅਹੀਂ ਮਜੀਠੇ ਦੇ ਵਿੱਚ ਉਹੋ ਜਿਹੇ ਵੀ ਬੰਦੇ ਸਾਡੇ ਘਰ ਆ ਕੇ ਇੱਕ ਭੱਜ ਕੇ ਆ ਗਿਆ ਸੀ ਕਦੀ ਉਹਨੂੰ ਮੈਂ ਗੁੱਟੋਂ ਫੜ ਕੇ ਫੜਾਇਆ ਸੀਗਾ ਉਦੋਂ ਸਾਡੇ ਐਸਐਚਓ ਮੋਹਿਤ ਕੁਮਾਰ ਹੁੰਦੇ ਸੀਗੇ ਮੈਂ ਆਪ ਗੁੱਟੋਂ ਫੜ ਕੇ ਫੜਾਇਆ ਸੀਗਾ ਵੱਟਸਾਲ ਬਾਅਦ ਸਜਾ ਉਹ ਕਿ ਆਇਆ ਆ ਕੇ ਉਹਨੇ ਫੇਰ ਕੰਮ ਸ਼ੁਰੂ ਕੀਤਾ ਉਹ ਹੁਣ ਫੇਰ ਜੇਲ੍ਹ ਦੇ ਵਿੱਚ ਹੈ ਕਈ ਇਹੋ ਜਿਹੇ ਆ ਜਿਹੜੇ ਫੜੇ ਗਏ ਆ ਹੋਰ ਕਿ ਜਿਨ੍ਹਾਂ ਨੇ ਕੁਝ ਨਹੀਂ ਹੁੰਦੇ ਵੱਡੇ ਲੈਵਲ ਤੇ ਪ੍ਰੋਪਰਟੀਆਂ ਬਣਾ ਲਈਆਂ ਉਹ ਜਿਹਾਂ ਜੀ ਅਹੀਂ ਨਹੀਂ ਕਦੀ ਕੱਪੜੇ ਪਾਏ ਉਹ ਜਿਹੇ ਬ੍ਰਾਂਡ ਦੇ ਜਿਹੋ ਜਿਹੇ ਉਹ ਪਾਉਂਦੇ ਸਾਡੀਆਂ ਕੋਠੀਆਂ ਸਿੰਗਲ ਸਟੋਰੀ ਆ ਉਹਨਾਂ ਦੀਆਂ ਤਿੰਨ ਤਿੰਨ ਮੰਜ਼ਲੀ ਆ ਐਸਸੀ ਉਹਨਾਂ ਕੋ ਰੰਜੀਤ ਹੈ ਵੀ ਨਹੀਂ ਤੇ ਵੱਡੀ ਗੱਲ ਆ ਇਹ ਅਸੀਂ ਜੇ ਰੋਕਣ ਦੀ ਕੋਸ਼ਿਸ਼ ਕਰਦੇ ਆ ਤੁਸੀਂ ਦੱਸ ਦਿਓ ਆਪੋਜੀਸ਼ਨ ਦੇ ਇੱਕ ਵੀ ਬੰਦੇ ਨੇ ਇਹਦੀ ਸ਼ਿਲੰਗਾ ਕੀਤੀ ਹੋਵੇ ਤੇ ਆਪੋਜੀਸ਼ਨ ਵਾਲੇ ਅੱਜ ਤੱਕ ਐਸ ਇਜ਼ ਆ ਉਹ ਕਰਦੇ ਰਹੇ ਆ ਕਿ ਆ ਜੀ ਪੀਲਾ ਪੰਜਾ ਇਹਨਾਂ ਨੇ ਇੱਥੇ ਚਲਾਤਾ ਉੱਥੇ ਚਲਾਤਾ ਆ ਆਣੀ ਉਹਨਾਂ ਦੇਖਿਆ ਕਿ ਪੀਲਾ ਪੰਝਾ ਚਲਾਇਆ ਤੇ ਉਹ ਬਣਿਆ ਕਿੱਥੋਂ ਹੀ ਹੁਣ ਬਿਕਰਮ ਦੀ ਪ੍ਰਾਪਰਟੀ ਬਣੀ ਹੈ ਕਿੱਥੋਂ ਬਣੀ ਹੈ ਜਿੱਦਣ ਆਇਆ ਉਸ ਦਿਨ ਤੇ ਕੁਝ ਨਹੀਂ ਸੀ ਕਿਰਾਏ ਤੇ ਰਹਿੰਦਾ ਸੀਗਾ ਜੀ ਮਜੀਠੇ ਤੇ ਇਹਦੇ ਕੋਈ ਕੁਝ ਨਹੀਂ ਹੈਗਾ ਜਨਰਲ ਡਾਇਰ ਨੇ ਸਾਡਾ ਕੌਮ ਤੇ ਹਮਲਾ ਕੀਤਾ ਸੀਗਾ ਉਸ ਦਿਨ ਦੇ ਰਾਤ ਦੀ ਰੋਟੀ ਤੇ ਬਿਕਰਮ ਮਜੀਠੀਏ ਦੇ ਦਾਦੇ ਨੇ ਕੀਤੇ ਹੀ ਤਹਾਡੇ ਕਿਉਂ ਨਹੀਂ ਕਿਸੇ ਦੇ ਦਾਦੇ ਦੇ ਨਾਮ ਦੇ ਅੱਗੇ ਇਹ ਸਰ ਲੱਗਦਾ ਜਿਵੇਂ ਬਾਕੀ ਸਮਰਥ ਹੈ ਉਸ ਦੀ ਪ੍ਰਾਪਰਟੀ ਗਿਰਿਆ ਸੀਲ ਕੀਤੀ ਜਾਂਦੀ ਹੈ ਵਿਕਰਮ ਗਿੱਤਿਆਂ ਨੇ ਜਿਹੜਾ ਪ੍ਰੈਸ ਰਿਲੀਜ਼ ਜਾਰੀ ਹੋਇਆ ਹੈ ਅਰੇਸ ਦਾ ਉਹ ਹੀ ਕਹਿ ਰਿਹਾ ਹੈ ਕਿ ड्रग ਮਨੀ ਦੇ ਜਿਹੜੀ ਹੈ ਉਹਦੇ ਕਾਰਨ ਆਈ ਇਹਦੀ ਪ੍ਰਾਪਰਟੀ ਕਿਆ ਤੁਸੀਂ ਡਿਮਾਂਡ ਕਰਦੇ ਹੋ ਕਿ ਇਸ ਮਾਮਲੇ ਤੇ ਵੀ ਪ੍ਰਾਪਰਟੀ ਨੂੰ ਤੁਸੀਂ ਆ ਫ੍ਰੀਜ਼ ਕੀਤੀ ਜਾਵੇ ਤੁਸੀਂ ਜੀ ਮੇਰ ਨਾਲ ਹੋਣੀ ਚੱਲੋ ਮਜੀਠੇ ਪਹਿਲਾਂ ਐਨ ਐਨ ਕਿਸੇ ਦੇ ਨਾਮ ਤੇ ਨਾਮਯੂਜ਼ ਕਰਕੇ ਪ੍ਰਾਪਰਟੀ ਬਣਾਈ ਸੀਗੀ ਕੋਈ ਬਾਅਦ ਚ ਇਹਦੀ ਬਾਈ ਦੇ ਨਾਮ ਤੇ ਸੀਗੀ ਉਥੇ ਹੁਣੇ ਜਾ ਕੇ ਵੇਖੋ ਅੱਜ ਤਾਲਾ ਲੱਗ ਚੁੱਕਿਆ ਵਾ ਸੀਲ ਹੋ ਚੁੱਕੀ ਆ ਅੱਜ ਮਜੀਠੇ ਗੁਰਦੁਆਰਾ ਸਾਹਿਬ ਆ ਆਪਣਾ ਭਾਈ ਸ਼ਾਹੂ ਸਾਹਿਬ ਮੈਂਟਰੀ ਟਰੇਪ ਦੇ ਸਾਹਮਣੇ ਕਲੋਨੀ ਆ ਉਥੇ ਤਾਲਾ ਲੱਗਾ ਠੀਕ ਹੈ ਜੀ ਹਾਂਜੀ ਇਹਦਾ ਦਫ਼ਤਰ ਦੇ ਬਾਹਰ ਵਿਜੀਲੈਂਸ ਲੱਗੀ ਆ ਉਹ ਉਹਨਾਂ ਨੇ ਕੰਟਰੋਲ 'ਚ ਲੈ ਲਿਆ ਵਾ ਇੱਕ ਕਲੋਨੀ ਈਦਗਾਹ ਪਿੰਡਿਆ ਮਜੀਠੇ ਦੇ ਨਾਲ ਹੀ ਉਹਦੇ ਨਾਲ ਹੀ ਆ ਉਹਦੇ ਉਹ ਵੀ ਵਿਜੀਲੈਂਸ ਨੇ ਆਪਣੇ ਕੰਟਰੋਲ 'ਚ ਲੈ ਲਈ ਆ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਇਹਦਾ ਡਰਗ ਮੰਨੀ ਕੀ ਜਿੱਥੋਂ ਸ਼ੁਰੂ ਹੋਇਆ ਸੀਗਾ ਨਾ ਉੱਥੇ ਹੀ ਦੁਬਾਰਾ ਜਾਊਗਾ